ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵਹਿੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਮੰਨ ਕੇ ਚੱਲੋ ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਇਹ ਵਹਿੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਤਾਰ ਸਿੰਘ ਆ ਜੀ, ਪਿੰਡ ਭਦੌੜ ਆ ਜੀ।
ਜ਼ਿਲ੍ਹਾ ਬਰਨਾਲਾ ਹਨਾ, ਤਹਿਸੀਲ ਤਪਾ ਰਹਿ ਜਾਂਦਾ।
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ। ਹਾਂਜੀ, ਨੇੜੇ ਪਿੰਡ ਆ, ਇੱਧਰ ਮੱਝੂ ਕੇ ਰਹਿ ਜਾਂਦਾ ਜੀ, ਇੱਧਰ ਨੈਣਿਆ ਰਹਿ ਗਿਆ ਜੀ।
ਨੇੜੇ ਪਿੰਡ ਆਪਣੇ ਕਿਹੜਾ ਰਹਿ ਗਿਆ?
ਆਹ ਜੀ ਸਾਰੇ।
ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹਿ ਜਾਂਦੇ, ਖਾਸ ਭਦੌੜ ਹੀ ਰਹਿ ਜਾਂਦਾ।
ਹਾਂਜੀ ਹਾਂ, ਘਰ ਭਦੌੜ ਹੀ ਹੈ ਜੀ ਮੇਨ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 79739 ਜੀ 32643 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਆਪਾਂ ਵੈੜ ਦੇਖ ਰਹੇ ਹਾਂ, ਆਪਣੇ ਘਰ ਦੀ ਹੋਈ ਆ?
ਹਾਂਜੀ ਹਾਂ, ਘਰ ਦੀ ਆਪ ਦੀ ਵਹਿੜ ਆਪਣੀ ਜੀ।
ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂੰਦੀ ਆ ਵੀਰ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ, ਰਿਕਾਰਡ ਪਹਿਲੇ 25 ਲੀਟਰ ਦੁੱਧ ਦਾ ਚੋਇਆ ਜੀ ਇਹਦਾ ਪਹਿਲੇ ਸੂਏ।
ਕੀ ਰਿਕਾਰਡ ਰਿਹਾ ਜੀ ਪਿਛਲੇ? ਠੀਕ ਆ।
ਹਾਂਜੀ, ਐਤਕੀ ਤਾਂ ਵੱਧ ਦੇਣਾ ਚਾਹੀਦਾ ਜੀ।
ਐਤਕੀ ਫਿਰ ਕਿੰਨੀ ਕੁ ਉਮੀਦ ਆ? ਤੇ ਚਵਾਈ ਚਬੂਈ ਕਿਵੇਂ ਲੱਗੀ?
ਚਵਾਈ ਦੀ ਵੀਰ ਪੂਰੀ ਓਕੇ ਹੈ ਜੀ। ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਇੱਕ ਨੰਬਰ ਕੰਮ।
ਠੀਕ ਆ ਵੀ ਇੱਕ ਨੰਬਰ ਚਵਾਈ ਸੀਗੀ। ਤੇ ਫਿਰ ਹੱਥੀਂ ਚਵਾਈ ਕਰਦੇ ਸੀ ਕਿ ਮਸ਼ੀਨ?
ਹਾਂਜੀ ਹਾਂ ਵੀਰ ਜੀ, ਹੱਥੀ ਚਵਾਈ ਜਿਹੜਾ ਮਰਜ਼ੀ ਹੋਵੇ।
ਠੀਕ, ਹੱਥੀਂ ਬਾਈ ਕਹਿੰਦੇ ਚਵਾਈ ਕਰਦੇ ਸੀ।
ਹਾਂਜੀ
ਥਣ ਬਾਈ ਆਪਾਂ ਨੇੜੇ ਤੋਂ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵਾ, ਨਿੱਖੜਵਾਂ ਥਣ ਲੱਗਿਆ ਵਾ। ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ ਹਜੇ?
ਵੀਰੇ, ਹਜੇ 5 ਦਿਨ ਰਹਿੰਦੇ ਆ ਜੀ।
ਠੀਕ ਆ, 5 ਦਿਨ ਬਾਈ ਹਜੇ ਬਾਕੀ ਪਏ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂਜੀ ਹਾਂਜੀ
ਕਈ ਵਾਰ ਪਸ਼ੂ 2-4 ਦਿਨ ਉੱਤੇ ਵੀ ਲੈ ਜਾਂਦਾ ਕਿ ਨਹੀਂ ਬਾਈ?
ਹਾਂਜੀ ਹਾਂ, ਸਹੀ ਹੈ।
ਲੈ ਬਾਈ ਕੁਆਲਿਟੀ ਚੈੱਕ ਕਰ ਸਕਦੇ ਹੋ ਥਣਾਂ ਦੀ, ਇੱਕ ਨੰਬਰ ਆ। ਖੋਲ ਦੇ ਬਾਈ ਮਾੜੀ ਜਿਹੀ ਤੋਰ ਦੇ।
ਹਾਂਜੀ ਹਾਂ,
ਫੁੱਲ ਵੱਡੀ ਆ ਬਾਈ, ਕੋਈ ਵੀਰ ਛੋਟੀ ਨਾ ਸਮਝੋ ਕਿ ਨਹੀਂ ਬਾਈ।
ਹਾਂਜੀ ਹਾਂ, ਵੱਡੀ ਵੱਡੀ।
ਬਾਕੀ ਬਾਈ ਨੇ ਚੰਗਾ ਰਿਕਾਰਡ ਦੱਸਿਆ ਬਾਈ ਪਿਛਲੇ ਸੂਏ ਦਾ, ਤੇ ਐਤਕੀ ਬਾਈ ਕਹਿੰਦਾ ਚੰਗੀ ਉਮੀਦ ਕਰਦੇ ਆ। ਪਲੀ ਵੀ ਬਹੁਤ ਆ। ਬਾਕੀ ਟੀਕੇ ਬਾਰੇ ਤਾਂ ਨਹੀਂ ਪਤਾ ਬਾਈ ਜਿਹੜਾ ਲਵਾਇਆ ਵਾ?
ਨਹੀਂ, ਟੀਕੇ ਬਾਰੇ ਨਹੀਂ ਪਤਾ ਜੀ ਕਿਹੜਾ ਭਰਿਆ, ਡਾਕਟਰ ਨੂੰ ਵੀ ਪਤਾ ਜੀ, ਗੱਲ ਕਰਾ ਦਾਂਗੇ ਜੀ।
ਠੀਕ ਆ, ਸੀਮਨ ਬਾਰੇ ਬਾਈ ਕਹਿੰਦੇ ਪਤਾ ਨਹੀਂ।
ਹਾਂਜੀ
ਬਾਕੀ ਜਿਹੜੀ ਹਵਾਨੇ ਦੀ ਤਿਆਰੀ ਆ ਬਹੁਤ ਸੋਹਣੀ ਆ, ਹਜੇ ਕੱਚੀ ਕੱਚੀ ਪਈ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਬਣਾਊ ਬਹੁਤ ਸੋਹਣਾ ਬਾਈ ਹਨਾ।
ਹਾਂਜੀ ਹਾਂ,
ਜਿੰਨਾ ਬਾਈ ਮਗਰ ਨੂੰ ਹਵਾਨਾ ਉਨਾ ਹੀ ਕਰਮ ਵਾਲੀ ਦਾ ਮੂਹਰ ਨੂੰ ਬਹੁਤ ਸੋਹਣਾ। ਬਾਕੀ ਪ੍ਰਿੰਟ ਬਹੁਤ ਚੰਗਾ, ਸੁਨੱਖ ਪੁਣਾ ਨਾ ਜੇ ਗੱਲ ਕਰੀਏ ਵੈੜ ਚ ਫੁੱਲ ਆ, ਫੁੱਲ ਭਲੀ ਵੀ ਆ, ਵੱਡੇ ਢਾਂਚੇ ਚ ਆ ਜਾਂਦੀ ਆ, ਚੈੱਕ ਕਰ ਸਕਦੇ ਹੋ। ਥਣ ਬਹੁਤ ਚੰਗਾ ਲੱਗਾ, ਕੁਆਲਿਟੀ ਵਾਲਾ ਥਣ ਆ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਬਾਕੀ ਲੈ ਬਲਟ ਨਾ ਬਾਈ ਇੱਧਰ ਆ ਕੇ ਮਾੜਾ ਜਿਹਾ ਚੈੱਕ ਕਰਾਓ ਵੀ ਕਿੰਨੀਆਂ ਕੁ ਪਈਆਂ ਹਜੇ। ਤੇ ਜਿਹੜਾ ਲੇਵਾ ਨਾ ਬਾਈ ਫੀਟਿੰਗ ਵਾਲਾ ਲੇਵਾ, ਫਾੜੀ ਵਾਲਾ ਡਰ ਆ ਬਾਈ ਹਨਾ।
ਨਾ ਜੀ ਨਾ ਜੀ।
ਲੈ ਬਾਈ ਚੈੱਕ ਕਰ ਸਕਦੇ ਹੋ, ਫਾੜੀ ਵਾਲਾ ਲੇਵਾ ਬਹੁਤ ਸੋਹਣਾ ਲੇਵਾ ਗਾ। ਬਲਟ ਨਾ ਬਾਈ ਹਜੇ ਸਾਰੀਆਂ ਕੱਢੂ ਹਨਾ।
ਹਾਂਜੀ ਹਾਂ, ਵਾਲ ਕੱਢਣੇ ਆ ਜੀ।
ਫੇਰ ਕਰਮ ਵਾਲੀ ਜਾ ਕੇ ਬਾਈ ਕਿਤੇ ਸੂਗੀ। ਮਾੜਾ ਜਿਹਾ ਫੇਸ ਇੱਧਰ ਨੂੰ ਕਰਾਇਆ ਬਾਈ ਇਹਦਾ, ਦਿਖਾਈਏ ਆਪਾਂ।
ਹਾਂਜੀ
ਲੈ ਬਾਈ ਜਾਤ ਬਰੀਡ ਚੈੱਕ ਕਰੋ, ਫੇਸ ਨਾ ਮੈਂ ਕਹਿਣਾ ਬਾਹਲਾ ਪਿਆਰਾ, ਨਿੱਕਾ ਜਿਹਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਫੁੱਲ ਭਲੀ ਵੀ ਆ। ਕੋਈ ਵੀਰ ਇਹ ਨਾ ਸਮਝੋ ਵੀ ਛੋਟੀ ਹੈਗੀ, ਫੁੱਲ ਵੱਡੀ ਆ ਤੇ ਫੁੱਲ ਪਲੀ ਵੀ ਆ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ ਦੇਣ ਲੈਣ?
ਮੁੱਲ ਇਹਦਾ 90,000 ਰੁਪਇਆ, ਲੈਣ ਦੇਣ ਹੀ ਹੈ ਜੀ।
90,000?
ਹਾਂਜੀ ਹਾਂ।
ਚੱਕੋ ਬਾਈ, ਜਮਾ ਦੇਣ ਲੈਣ ਮੁੱਲ ਕਰਤਾ ਬਾਈ ਨੇ। ਬਾਈ ਕਹਿੰਦਾ ਦੇਣ ਲੈਣ ਮੁੱਲ ਹੀ 90,000 ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਬਾਈ ਨੇ ਵੈੜ ਸੇਲ ਕੀਤੀ ਆ। ਮੁੱਲ ਵੀ ਜਾਇਜ਼ ਕੀਤਾ ਬਾਈ ਨੇ ਵੈੜ ਦੇ ਹਿਸਾਬ ਨਾਲ। 90,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਆਏਗਾ ਤਾਂ ਥੋੜਾ ਘਣਾ ਮਾਣ ਤਾਣ ਹੋ
ਚਲੋ ਉਹ ਤਾਂ ਹਾਂਜੀ ਹਾਂ, ਮੌਕੇ ਤੇ ਕੋਈ ਨਹੀਂ ਜੀ।
ਠੀਕ ਆ, ਮਾਣ ਤਾਣ ਬਾਈ ਕਹਿੰਦਾ ਆਏਗਾ ਤਾਂ ਜ਼ਰੂਰ ਹੋ ਜੂ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।